ਦੋਸਤੋ ਡੇਲੀ ਪੋਸਟ ਪੰਜਾਬੀ ਦੇ ਵੱਲੋਂ ਪਿਛਲੇ ਸਮੇਂ ਇੱਕ ਖਬਰ ਪ੍ਰਮੁਖਤਾ ਦੇ ਨਾਲ ਦਿਖਾਈ ਗਈ ਸੀ ਜਿਹਦੇ ਵਿੱਚ ਸੜਕਾਂ ਤੇ ਚੌਂਕਾਂ ਦੇ ਵਿੱਚ ਜਾਂ ਮੰਦਰ ਗੁਰਦੁਆਰਿਆਂ ਦੇ ਬਾਹਰ ਜਿਹੜੇ ਭਿਖਾਰੀ ਬੈਠੇ ਨੇ ਉਹਨਾਂ ਦੇ ਉੱਤੇ ਸਵਾਲ ਚੁੱਕੇ ਸੀ ਕੀ ਉਹ ਜਿਹੜੇ ਬੱਚੇ ਉਹਨਾਂ ਦੇ ਨਾਲ ਜਾਂਦੇ ਨੇ ਜਿਹੜੇ ਬੱਚੇ ਉਹਨਾਂ ਦੇ ਨਾਲ ਹੁੰਦੇ ਨੇ ਕੀ ਉਹ ਉਹਨਾਂ ਦੇ ਬੱਚੇ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਬੱਚੇ ਕਿਡਨਾਪ ਬਹੁਤ ਜ਼ਿਆਦਾ ਹੁੰਦੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਉਹਨਾਂ ਮਾਪੇ-ਵਾਪਾ ਦੇ ਬੱਚੇ ਤੇ ਨਹੀਂ ਹੈ ਕਿਤੇ ਉਹ ਜਿਹੜੇ ਭਿਖਾਰੀਆਂ ਦੇ ਨਾਲ ਚੱਲਦੇ ਪਏ ਨੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਲਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਹੁਣ ਜਿਹੜੇ ਜਿਹੜੇ ਪਖਾਰੀ ਦੇ ਨਾਲ ਬੱਚੇ ਘੁੰਮਦੇ ਨੇ ਉਹਨਾਂ ਬੱਚਿਆਂ ਦੇ ਡੀਐਨਏ ਟੈਸਟ ਕਰਾਏ ਜਾਣ ਤਾਂ ਡੀਐਨਏ ਟੈਸਟ ਕਰਾਏ ਜਾਣਗੇ ਪਰ ਦੇਖਣਾ ਹੋਏਗਾ ਕਿ ਹੁਣ ਡੀਐਨਏ ਟੈਸਟ ਕਿਸ ਤਰ੍ਹਾਂ ਤੇ ਕਦੋਂ ਕਰਵਾਏ ਜਾਂਦੇ ਨੇ ਫਿਲਹਾਲ ਦੇਖ ਸਕਦੇ ਹੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆਟੋ ਦੇ ਬਿਲਕੁਲ ਪਿੱਛੇ ਅਸੀਂ ਮੌਜੂਦ ਹਾਂ ਇੱਕਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਫਿਲਹਾਲ ਦੇਖੋ ਉਧਰ ਦੇਖੋ ਇੱਕ ਵਾਰ ਇਧਰ ਜ਼ੂਮ ਕਰਕੇ ਦਿਖਾਓ ਜਰਾ

40 40 ਬੱਚੇ ਆ ਇਹ ਬੱਚੇ ਕੌਣ ਸੇ ਆ ਕਹਾਂ ਸੇ ਆਏ ਆ ਬੱਚੇ ਹਮੈ ਨਹੀਂ ਪਤਾ ਇਹ ਬੱਚੀ ਕੌਣ ਹੈ ਇਹ ਸਾਥ ਬੈਠੀ ਤੁਹਾਡੇ ہماری ਦੀਦੀ ਹੈ ਹਾਂ ਤੇ ਤੁਹਾਡੀ ਕਿੰਨੀ ਉਮਰ ਹੈ 1 ਹਾਂ 1 ਸਾਲ ਆ ਦੇਖੋ ਇਹਨਾਂ ਨੂੰ ਕੋਈ ਪਰਵਾਹ ਨਹੀਂ ਆ ਇਹਨਾਂ ਜਿਹੜੇ ਇੱਥੇ ਮੌਜੂਦ ਨੇ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਉੱਤੇ ਐਕਸ਼ਨ ਲਿਤਾ ਜਾਵੇ ਇਹਨਾਂ ਨੂੰ ਕੋਈ ਪਰਵਾਹ ਨਹੀਂ ਆ ਹੱਸਦੇ ਨੇ ਪੇ ਖੇਡਦੇ ਪੇ ਨੇ ਪਰ ਅੱਜ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਕੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹਨਾਂ ਦੇ ਡੀਐਨਏ ਟੈਸਟ ਕਰਾਏ ਜਾਣ बेटा तेरा क्या नाम है नेठू बताओ थे मेरा नाम गीता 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 हो कहाँ पे रहती हो अरे कहां हो लो अमरेश सर अमरेश में कहाँ से आई हो पहले कहाँ से तो तो तुम्हारे गांव से तुम्हारे गांव से हम तुम्हारे गांव से देखो किस तरह एक्टिव किए हुए ने ਤੁਸੀਂ ਇਹਨਾਂ ਦੇ ਕੀ ਲੱਗਦੇ ਹੋ मदर इन

टेस्ट करवा लिया सारा पूरा है तो आधार कार्ड सब कुछ है। दिखाओ। घर में वैसे कहां से हो आप? में। यहां पे कितनी देर से आ रहे? है यहाँ पर बहुत दिन से आ रहे हैं जब बच्चे नहीं थे जवानी से बुढ़ापा आ गई अभी तक इसी रोड के ऊपर रोड पे नहीं रहते कराया मकान में रहते रहते हैं

ਅਲਗੇ ਇਹ ਪਛਾਣ ਪੁੱਛੀ ਤੁਹਾਡੀ ਕਿ ਕਿੱਥੋਂ ਦੇ ਜੇ ਕਿਸ ਤਰ੍ਹਾਂ ਵਰ ਕੀ ਦੱਸੋਗੇ ਮੈਂ ਮੈਰੀ ਗੱਲ ਹੈ ਘੜੀਆਂ ਘੜੀਆਂ ਦਾ ਮੈਰਾ ਇਹ ਟੁੱਟ ਗਿਆ ਹੈ ਅੱਛਾ ਆਹ ਟੁੱਟ ਗਿਆ ਨਮ ਕਰ ਦਿਜੀਏ ਤੇ ਆਹ ਕੰਗਲੇ ਅਰੇ ਕਿੰਨਾ ਚੰਗਾ ਲੱਗਿਆ ਯਾਰ ਮਰੂੰਗੀ ਮਰੂੰਗੀ ਤਾਂ ਬਿਲਕੁਲ ਆਓਗੇ ਤੁਹਾਨੂੰ ਹੋਰ ਤਸਵੀਰ ਕੁਝ ਸਾਂਝੀ ਕਰਦੇ ਹਾਂ ਫਿਲਹਾਲ ਦੀ ਘੜੀ ਮੁਸ਼ਕਲ ਜਿਹੜੀ ਹੈ ਬਣੀ ਜ਼ਰੂਰ ਹੋਈ ਹੈ ਸਾਰਿਆਂ ਵਾਸਤੇ ਕਿਸ ਤਰੀਕੇ ਦੇ ਨਾਲ ਇਹ ਭਖਾਰੀਆਂ ਜਿਹੜੀ ਪਰਮਾਰ ਹੈ ਉਹ ਦੂਰ ਕੀਤੀ ਜਾਏਗੀ

ਕੈਮਰੇ ਦੇਖੇ ਜਾਂਦੇ ਨੇ ਤਾਂ ਫਿਰ ਧੋੜਾ ਲੱਗ ਜਾਂਦੀਆਂ ਨੇ ਕਿ ਤਰ੍ਹਾਂ ਕਿਤੇ ਤਸਵੀਰ ਦੱਸਦੀ ਹੈ ਕਿ ਦੇਖੋ ਸਵਾਲ ਇਹ ਵੀ ਇਹ ਵੀ ਖੜੇ ਹੁੰਦੇ ਨੇ ਕਿ ਕਿਤੇ ਇਹੋ ਹੀ ਇਹਨਾਂ ਦੇ ਵਿੱਚੋਂ ਕੁਝ ਇਸ ਤਰ੍ਹਾਂ ਦੇ ਅਨਸਰ ਤਾਂ ਨਹੀਂ ਜਿਹੜੇ ਲੋਟਾਂ ਖੋਹਾਂ ਚੋਰੀਆਂ ਕਰਦੇ ਨੇ ਕਿਤੇ ਕੋਈ ਮਾਂ ਜਾਂ ਪਿਓ ਰੋਂਦਾ ਤਾਂ ਨਹੀਂ ਹੋਇਆਗਾ ਇਸ ਵਕਤ ਜਿਨ੍ਹਾਂ ਦਾ ਬੱਚਾ ਕਿਸੇ ਨੇ ਚੁੱਕਿਆ ਹੋਵੇਗਾ ਕਿਉਂਕਿ ਕਿਡਨਾਪਿੰਗ ਦੇ ਕੇਸ ਵੀ ਬਹੁਤ ਆਏ ਨੇ ਜਿਦੇ ਵਿੱਚ ਬੱਚੇ ਗਾਇਬ ਹੋ ਜਾਂਦੇ ਲੱਭਦੇ ਨਹੀਂ ਆ ਤਾਂ ਇਸੇ ਕਰਕੇ ਹੀ ਸਰਕਾਰ ਦੇ ਵੱਲੋਂ ਇਹ ਕੜਾ ਐਕਸ਼ਨ ਦਿੱਤਾ ਗਿਆ ਕਿ ਡੀਐਨਏ ਟੈਸਟ ਕਰਾਏ ਜਾਣ

चार पांच परिवार तो क्या करते सभी काम करते सड़क सड़कों का। बीक, बीक मांगते हो नहीं सड़कों का काम। सड़कों का क्या काम है नहीं हमें ये नहीं है हमें ये नहीं है पर ये खबर दिखाने का ये है कि कोई बंदे गलत भी होते हैं ना जो चोरियां करते हैं तो बाद में आपके में बैठ जाए है ना बाबू जी हमने देखा है इस बच्चे की कितनी उम्र है उसे 15 साल है 15 साल है 15 साल की हो कितनी देर से साथ में हो हां कितनी देर से इनके साथ में सभी के कोदा हमारी हमारी मम्मा का क्या नाम है दवाई लेने आए थे गीता गीता है तो पापा का रवि रवि दवाई लेने आए थे बाबू जी लाल देख सकते हो जाएगा खाना पीना तो ले जानेगे बच्चे ये बच्चे ने पर सवाल इथे खड़े होते ने कि ये बच्चे ਕਿੱਥੋਂ ਆਏ ਨੇ ਕੌਣ ਨੇ ਕਿਸ ਤਰ੍ਹਾਂ ਨੇ ਪਰਾਇ ਇੱਕ ਉਹ ਦਿਖਾਓ ਬਾਪੂ ਜੀ ਸਾਹਮਣੇ ਦਿਖਾਓ ਤਸਵੀਰ ਮੰਦਰਾਂ ਦੇ ਗੁਰਦੁਆਰਿਆਂ ਦੇ ਬਾਹਰ ਇਸੇ ਤਰੀਕੇ ਦੇ ਨਾਲ ਪਖਾਰੀਆਂ ਦੀ ਪਰਮਾਰ ਦੱਸਦੀ ਹੈ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਨੇ ਐਕਸ਼ਨ ਲੈਣਾ ਬਣਦਾ ਵੀ ਹੈ ਸਰਕਾਰ ਦਾ ਐਕਸ਼ਨ ਲੈਣਾ ਬਣਦਾ ਵੀ ਹੈ पता लग सके एक और नहीं, नहीं, किस तरह नहीं, लुटा बच्चे किडनैप सारे नहीं। हाँ जी कैसे हो मैं मोची का काम करता, करता। यहाँ पे रहते आप हाँ। तो कोई बात नहीं मोची का काम करते हो बताओ ना मोची का काम करते का तो का तो हैं ये कहां है मोची का समान कहाान लागू

कानपुर का अकेले ही यहाँ पे और भी परिवार के मेंबर में नहीं परिवार नहीं अकेले कहां है परिवार बाल बन्चारी। बाल बन्चारी है। चारी नहीं चारी नहीं अच्छा, आधार कार्ड है आपका है आधार आधार कार्ड कार्ड रहा महाराज मेरे पास भक्ति की किताबें भी थी लेकिन यही मंदिर से गवाच गवाई का आधार कार्ड वहाँ का यहाँ का वहाँ का था वहाँ का था तो वहाँ पे सिस्टम बनता नहीं है काम कुमता यहाँ कैसे इधर क्या था कमाने खाने आ गए पेट का धंधा पेट का धंधा तो मंदिर के बाहर ही क्यों ਯਾ ਅਚੀ ਸੀ ਕੋਈ ਅਡਾ ਲਗਾਓਰ ਬੈਠ ਜਾਓ ਸਭੀ ਲੋਕੋ ਨੇ ਲਗਾ ਹੋਇਆ ਚਲੋ ਕੋਈ ਬਾਤ ਨਹੀਂ ਲਗਾ ਦਿੱਤਾ ਤਾਂ ਬਿਲਕੁਲ ਕੋਈ ਗੱਲ ਨਹੀਂ ਲਗਾ ਲੈਨੇ ਤੇ ਦੇਖਣਾ ਹੈ ਕਿ ਹੁਣ ਕਦਮ ਕੀ ਚੁੱਕੇ ਜਾਂਦਾ ਸਰਕਾਰ ਦੇ ਵੱਲੋਂ ਅਗਲਾ ਕਦਮ ਚਲੋ ਸੋ ਰੇਲਵੇ ਸਟੇਸ਼ਨ ਦੇ ਬਾਹਰ ਅਸੀਂ ਅਸਲ ਵਿੱਚ ਮੌਜੂਦ ਆਂ ਕੁਝ ਮੰਦਰ ਕੁਝ ਗੁਰਦੁਆਰੇ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਉਸ ਪਾਸੇ ਵੀ ਕਿਤਨਾ ਕਿਤੇ ਪਖਾਰੀਆਂ ਦੀ ਪਰਮਾਰ ਨਜ਼ਰ ਆ ਰਹੀ ਐ ਇਸ ਪਾਸੇ ਝਾਤੀ ਇੱਕ ਵਾਰ ਮਰਵਾ ਰਹੇ ਆ ਆ ਦੇਖੋ ਇਹ ਸਾਰੇ ਖਾਰੀ ਨੇ ਇਹ ਜਿਹੜੇ ਇੱਥੇ ਨਜ਼ਰ ਆਉਂਦੇ ਪਏ ਨੇ ਹਾਂਜੀ ਕਹਾਂ ਸੇ ਆਏ ਹੋ? ਕਹਾਂ ਸੇ ਆਏ ਹੋ? ਮਧਪੁਰ ਮਧਪੁਰ ਸੇ। ਔਰ ਯਹਾਂ ਸੇ ਕਿਤਨੇ ਜਾਣੇ ਆਪੇ? ਹੈ ਤੁਸਮ ਹੈ? ਅੱਗੇ 15-20 ਜਾਣੇ। ਔਰ ਰੁਕੋ ਤਾਂ ਸਹੀ ਕੁਛ ਨਹੀਂ ਕਰਤੇ, ਰੁਕੋ ਤਾਂ ਸਹੀ। ਆ ਦੇਖੋ ਛਿੱਕਰੀ ਦੇ ਬੱਚੇ ਜਿਹੜੇ ਨੇ ਉਹ ਭੱਜਦੇ ਹੋਏ ਨਜ਼ਰ ਆਉਂਦੇ ਜਿੱਦਾਂ ਹੀ ਕੈਮਰਾ ਇੱਥੇ ਦਿਖਾਈ ਦਿੰਦਾ ਹੈ। ਉਸੇ ਵਕਤ ਦੌੜਦੇ नजर आते हाँ बोलो सर हम बिहार का रहने वाला सहरसा जिले में रहते हैं सुपौल जिला घर है हाँ. उसमें कोई दिक्कत मत करना समझ गया हजार बाजार है ना वही से बर्बाद कर देते हैं दे देते गरीब आदमी ले लेता है चले जाता है कितनी देर से हो यहाँ पे हम लोग सर हमारे सुपौल जिला घर है समझ गया यहाँ का वहां का यहां का हमारे बिहार का था यहाँ आधार कार्ड पूरा देश का बर्बाद हो रखा है समझ गया हमारे दारू नहीं पीते हैं है। दारू भी पीते हैं आ, सब कुछ है। करते है पैसा भी कमाते है हर हर एक देश में है न हमारे सोनू कुमार नाम है सोनू चौधरी का बच्चा है हम हकी बता फिलहाल देख सकते हो किस तरीके ਕਰਦੇ ਨੇ ਜਿਹੜੇ ਇੱਥੇ ਭਖਾਰੀ ਨੇ ਦੇਖੋ ਜਦੋਂ ਜਿੱਦਾਂ ਹੀ ਕੈਮਰਾ ਚੱਲਿਆ ਤੇ ਇਹਨਾਂ ਦੀਆਂ ਦੋੜਾਂ ਲੱਗੀਆਂ ਕੈਮਰਾ ਵੇਖ ਕੇ ਪਿਛਾਂ ਨੂੰ ਭੱਜਦੇ ਹੋਏ ਨਜ਼ਰ ਆ ਰਹੇ ਨੇ ਹਰ ਕੋਈ ਕਿਤੇ ਇੱਥੇ ਰਫ ਚੱਕਰ ਹੁੰਦਾ ਹੋਇਆ ਨਜ਼ਰ ਆਂਦਾ ਹੈ ਇੱਕ ਮੋਸਟਲ ਜਿਹੜੀ ਆ ਆਮ ਇੱਥੇ ਲੋਕ ਜਿਹੜੇ ਉਹਨਾਂ ਵਾਸਤੇ ਵੀ ਬਣੀ ਹੋਈ ਆ ਭਖਾਰੀਆਂ ਦੀ ਭਰਮਾਰ ਕਿੰਨੀ ਹੈ ਤੇ ਭਖਾਰੀਆਂ ਦੀ ਭਰਮਾਰ ਬਹੁਤ ਜ਼ਿਆਦਾ ਤੰਗ ਪ੍ਰੇਸ਼ਾਨ ਕਰਦੇ ਆ ਹਾਂਜੀ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਨੇ ਬਹੁਤ ਜ਼ਿਆਦਾ ਜੀ ਮਹਾਰਾਜ ਛੋਟੇ ਛੋਟੇ ਬੱਚੇ ਆ ਨਾਲ ਕੁੜੀਆਂ ਵਾਂ ਦੇਰੇ ਕੀ ਜੇਬਿਆਂ ਨੂੰ ਹੱਥ ਪਾਉਂਦੇ ਸਿੱਧਾ ਹੀ ਕਿੰਨੇ ਕਿ ਬੱਚੇ ਜਿਹੜੇ ਨੇ ਉਹ ਵੀ ਇਹਨਾਂ ਨੂੰ ਮੰਗਣ ਵਾਸਤੇ ਲਾਏ ਹਾਂਜੀ ਹਾਂਜੀ ਮੰਗਣ ਵਾਸਤੇ ਲਾਏ ਸਿੱਧੇ ਜੇਬਿਆਂ ਨੂੰ ਹੱਥ ਪਾਉਂਦੇ ਆ ਤੇਰਾ ਹੀ ਪਰਦੇਸੀ ਆਏ ਮੰਗਣ ਦੇ ਬਹਾਨੇ ਸਿੱਧੇ ਜੇਵੇ ਜੇ ਬਾਹਰ ਆ ਗਏ ਠੀਕ ਹੈ ਨਹੀਂ ਆਏ ਤੇ ਉਹਨਾਂ ਕਹਿੰਦਾ ਮੰਗਦੇ ਪਏ ਬਿਲਕੁਲ ਸਹੀ ਗੱਲ ਹੈ ਬਿਲਕੁਲ ਆਓ ਇੱਕ ਵਾਰ ਦੂਸਰੇ ਪਾਸੇ ਵੀ ਝਾਤੀ ਅਸੀਂ ਮਾਰਦੇ ਆ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰੀਏ ਜਿੰਨੀਆਂ ਤਸਵੀਰਾਂ ਵੱਤੋਵਾ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਸਕਦੇ ਆ ਅਸੀਂ ਕੋਸ਼ਿਸ਼ ਕਰਦੇ ਆ ਕਿ ਸਾਂਝੀਆਂ ਕਰ ਸਕੀਏ ਇਹ ਅੰਮ੍ਰਿਤਸਰ ਦੇ ਹਾਲਾਤ ਨੇ ਕਿਸ ਤਰੀ ਤਸਵੀਰਾਂ ਨਜ਼ਰ ਆਉਂਦੀਆਂ ਨੇ ਇਹ ਗੁਰੂ ਨਗਰੀ ਹੈ ਚੰਗਾ ਕੀਤਾ ਕਿ ਸਰਕਾਰ ਦੇ ਵੱਲੋਂ ਕੁਝ ਆਰਡਰ ਕੀਤੇ ਗਏ ਨੇ ਸਾਰੀਆਂ ਜਾਂਚਾਂ ਹੋਣੀ ਚਾਹੀਦੀਆਂ ਬੱਚਿਆਂ ਦੇ ਡੀਐਨਏ ਟੈਸਟਾਂ ਦੇ ਨਾਲ-ਨਾਲ ਇਹ ਵੀ ਜਾਂਚ ਆਉਣੀ ਚਾਹੀਦੀ ਹੈ ਕਿ ਇਹ ਕਿੱਥੋਂ ਆਏ ਨੇ ਕੌਣ ਨੇ ਕਿਸ ਤਰ੍ਹਾਂ ਨੇ ਕੰਜ ਨੇ ਕਿ ਜਿਹੜੀਆਂ ਲੁੱਟਾਂ ਘੁਹਾਂ ਜਿਹੜੀਆਂ ਕਟਨਾਵਾਵਾਂ ਹੁੰਦੀਆਂ ਨੇ ਕਿਤੇ ਇਹੋ ਹੀ ਤੇ ਨਹੀਂ ਕਰਦੇ ਇਹ ਵੀ ਜਾਂਚ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਫਿਲਹਾਲ ਦੀ ਘੜੀ ਜਿਹੜੇ ਦੁਕਾਨਦਾਰ ਨੇ ਉਹ ਵੀ ਪਰੇਸ਼ਾਨ ਨੇ ਕਿ ਇਹ ਪਰੇਸ਼ਾਨੀ ਦਾ ਸੁਭਾਅ ਬਣਦੇ ਨੇ ਤੁਸੀਂ ਦੇਖ ਸਕਦੇ ਹੋ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਭੀਖ ਮੰਗ ਰਹੇ ਨੇ ਜ਼ਿਆਦਾਤਰ ਇਹ ਵੀ ਜਦੋਂ ਅਸੀਂ ਕੋਸ਼ਿਸ਼ ਪੁੱਛਣ ਦੀ ਕੀਤੀ ਹੈ ਤਾਂ ਜ਼ਿਆਦਾਤਰ ਸਾਨੂੰ ਜ਼ਿਆਦਾਤਰ ਨਹੀਂ ਬਿਲਕੁਲ ਹੀ ਕਹਿ ਸਕਦੇ ਆ ਕਿ ਹਰ ਕੋਈ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਵੱਖ-ਵੱਖ ਸੂਬਿਆਂ ਦੇ ਵਿੱਚੋਂ ਉਹਨੇ ਦੱਸਿਆ ਕਿ ਮੈਂ ਇਸ ਵੱਖ-ਵੱਖ ਸੂਬਿਆਂ ਦੇ ਵਿੱਚੋਂ ਆਇਆ ਹਾਂ ਉਹ ਦੇਖੋ ਵੱਖ-ਵੱਖ ਸੂਬਿਆਂ ਦੇ ਵਿੱਚੋਂ ਆਇਆ ਪਰ ਉਹਨਾਂ ਵੱਲੋਂ ਪੰਜਾਬ ਵੱਲੋਂ ਪੰਜਾਬ ਦਾ ਕੋਈ ਇਸ ਤਰ੍ਹਾਂ ਦਾ ਕੋਈ ਨਹੀਂ ਸ਼ਖਸੀਅਤ ਜਿਹੜਾ ਕਹਿੰਦਾ ਹੋਵੇ ਕਿ ਮੈਂ ਪੰਜਾਬ ਦਾ ਹਾਂ ਯਾਨੀ ਕਿ ਪੰਜਾਬ ਦਾ ਕੋਈ ਨਹੀਂ ਹੈ ਸਾਰੇ ਬਾਹਰ ਦੇ ਸੂਬਿਆਂ ਦੇ ਵਿੱਚੋਂ ਆਏ ਨੇ ਜਿਹੜੇ ਭੀਖ ਮੰਗਦੇ ਨੇ ਜਿਹੜੇ ਖੱਜਲ ਖੁਆਰ ਕਰਦੇ ਨੇ ਆ ਜਾਓ ਬੱਚੇ ਵੀ ਨਾਲ ਦੇਖੋ ਕਿਨੇ ਕਿਨੇ ਬੱਚੇ ਆ ਦੇਖੋ ਆਹ ਦੇਖੋ ਸਾਹਮਣੇ ਬੱਚੇ ਚੱਲੇ ਆਂਦੇ ਆ ਨਿਕਨੇ ਕਿ ਬੱਚਿਆਂ ਨੂੰ ਲੈ ਕੇ ਇਸ ਜਗ੍ਹਾ ਦੇ ਉੱਤੇ ਇਹ ਨਜ਼ਰ ਆਉਂਦੇ ਪਏ ਨੇ ਇਹ ਇਹ ਤਸਵੀਰ ਦੱਸਦੀ ਪਈ ਹੈ ਕਿ ਕਿਸ ਤਰੀਕੇ ਦੀ ਪਰਮਾਰ ਹੈ ਅੰਮ੍ਰਿਤਸਰ ਦੇ ਵਿੱਚ ਪਖਹਾਰੀਆਂ ਦੀ ਜਿੱਦਾਂ ਹੀ ਕੈਮਰਾ ਚੱਲਦਾ ਦੇਖਦੇ ਪਏ ਨੇ ਸਾਰੇ ਇੱਥੋਂ ਰਫੂ ਚੱਕਰ ਹੁੰਦੇ ਹੋਏ ਨਜ਼ਰ ਆ ਰਹੇ ਆ ਵਾਕ ਵਾਕ ਇਲਾਕਿਆਂ ਦੇ ਵਿੱਚ ਅਸੀਂ ਪਹੁੰਚੇ ਆ ਜਿੱਥੇ ਇਸੇ ਤਰੀਕੇ ਦੀ ਤਸਵੀਰ ਦੇਖਣ ਨੂੰ ਮਿਲੀ ਆ ਜੇ ਲੋਕਾਂ ਨਾਲ ਅਸੀਂ ਗੱਲਬਾਤ ਕਰਦੇ ਆ ਤਾਂ ਲੋਕਾਂ ਵੱਲੋਂ ਇਹੋ ਆਖਿਆ ਜਾ ਰਿਹਾ ਕਿ ਮੁਸ਼ਕਲ ਜ਼ਰੂਰ ਹੋ ਰਹੀ ਆ ਇਹ ਜਿਹੜੇ ਭਿਖਾਰੀ ਨੇ ਇਹ ਲੋਕਾਂ ਦੀਆਂ ਜੇਬਾਂ ਤੱਕ ਹੱਥ ਪਾਣ ਤੱਕ ਜਾਂਦੇ ਨੇ ਜਿਹੜੀ ਯਾਤਰੀ ਇੱਥੇ ਪਹੁੰਚਦੇ ਨੇ ਜਿਹੜੇ ਮੰਦਰਾਂ ਵਿੱਚ ਸ਼ਰਧਾਲੂ ਪਹੁੰਚਦੇ ਨੇ ਜਾਂ ਫਿਰ ਸੜਕਾਂ ਦੇ ਉੱਤੇ ਲੋਕ ਹੁੰਦੇ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜਿੱਦਾਂ ਹੀ ਇਹ ਜਿਹੜੇ ਭਿਖਾਰੀ ਨੇ ਉਹ ਪਹੁੰਚ ਦੇ ਨੇ ਤੱਕ ਮੰਗਾਂ ਦੇ ਚੱਕਰ ਦੇ ਵਿੱਚ ਤੰਗ ਪੈਣ ਇਨਾ ਕਰਦੇ ਕਿ ਲੋਕ ਲੋਕਾਂ ਦਾ ਖਲੋਣਾ ਵੀ ਮੁਸ਼ਕਲ ਹੋ ਜਾਂਦਾ ਹੈ ਸਰਕਾਰ ਦੇ ਵੱਲੋਂ ਜਿਹੜਾ ਐਕਸ਼ਨ ਲਿੱਤਾ ਗਿਆ ਉਹਦੀ ਸਰਹਾਨਾ ਕਰਦੇ ਹਾਂ ਅਸੀਂ ਤਾਂ ਸਰਕਾਰ ਅੱਗੇ ਵੀ ਐਕਸ਼ਨ ਲਵੇ ਤਾਂ ਜੋ ਅਸੀਂ ਕ੍ਰਾਈਮ ਨੂੰ ਵੀ ਠੱਲ ਪਾ ਸਕੀਏ ਕੈਮਰਾਮੈਨ ਮਨੋਜ ਦੇ ਨਾਲ ਸੁਖਚਾਨ ਸਿੰਘ ਡੇਲੀ ਪੋਸਟ ਪੰਜਾਬੀ ਅੰਮ੍ਰਿਤਸਰ